ਨੂਰਪੁਰ ਬੇਦੀ ਦੇ ਪਿੰਡ ਕਾਂਗੜ ਦੇ ਵਸਨੀਕ ਨਰੇਸ਼ ਤੇ ਭਾਰਤੀ ਫੌਜ ਵਿੱਚ ਬਤੌਰ ਹਵਲਦਾਰ ਸੇਵਾ ਨਿਭਾ ਰਹੇ ਹਨ ਉਹਨਾਂ ਦੇ ਨੌਜਵਾਨ ਪੁੱਤਰ ਅਰਸ਼ਦੀਪ ਸਿੰਘ ਬੀਤੇ ਕੁਝ ਦਿਨ ਪਹਿਲਾਂ ਸੜਕੀ ਹਾਦਸੇ ਵਿੱਚ ਗੰਭੀਰ ਸੱਟ ਲੱਗ ਗਈ ਸੀ ਜਿਸ ਤੇ ਚਲਦਿਆ ਉਹ ਕਮਾਂਡ ਹਸਪਤਾਲ ਵਿਖੇ ਪੜਤਿਸਾਂ ਅਤੇ ਡਾਕਟਰਾਂ ਵੱਲੋਂ ਉਹਨਾਂ ਦਾ ਦਿਮਾਗ ਡੈੱਡ ਹੌਨ ਸੰਬੰਧੀ ਜਾਣਕਾਰੀ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਗਈ ਸੀ ਇਸ ਉਪਰੰਤ ਭਾਰਤੀ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਹਵਲਦਾਰ ਅਤੇ ਕਾਂਗੜ ਪਿੰਡ ਦੇ ਨਰੇਸ਼ ਧੀਮਾਨ ਨੇ ਵੱਡਾ ਹੌਸਲਾ ਕਰਦਿਆ ਆਪਣੇ ਪੁੱਤਰ ਤੇ ਸਰੀਰਕ ਅੰਗਾਂ ਨੂੰ ਦਾਨ ਕਰਨ ਦਾ ਫੈਸਲਾ ਕੀਤਾ ਤੇ ਉਸ ਉਪਰੰਤ ਅਰਸ਼ਦੀਪ ਸਿੰਘ ਦੇ ਸਰੀਰਕ ਅੰਗ 6 ਮਰੀਜ਼ਾਂ ਨੂੰ ਦਾਨ ਕੀਤੇ ਗਏ ਜਿਸ ਦੇ ਨਾਲ 6 ਮਰੀਜ਼ਾਂ ਦੀ ਜਾਨ ਬਚ ਗਈ ਇਸ ਮੌਕੇ ਪਾਰਤੀ ਫੌਜ ਵੱਲੋਂ ਜਦੋਂ ਅਰਸ਼ਦੀਪ ਦੇ ਮ੍ਰਿਤਕ ਸਰੀਰ ਨੂੰ ਹਸਪਤਾਲ ਤੋਂ ਵਿਦਾ ਕੀਤਾ ਗਿਆ ਉਸ ਸਮੇਂ ਸਾਰਿਆਂ ਵੱਲੋਂ ਉਸ ਨੂੰ ਸਲੂਟ ਮਾਰਿਆ ਗਿਆ ਪਿੰਡ ਦੇ ਫੌਜੀ ਜਵਾਨ ਵੱਲੋਂ ਕਿਤੇ ਗਏ ਇਸ ਵੱਡੇ ਕਾਰਜ ਦੀ ਸਥਾਨਕ ਲੋਕਾਂ ਵੱਲੋਂ ਹੋਂਦ ਭਰਪੂਰ ਸਲਾੰਘਾ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਬੇਸ਼ੱਕ ਇਸ ਫੌਜੀ ਜਵਾਨ ਦਾ ਜਵਾਨ ਪੁੱਤ ਸਦਾ ਲਈ ਅਲਵਿਦਾ ਆਖਿਆ ਹੈ ਲੇਕਿਨ ਫੌਜੀ ਜਵਾਨ ਵੱਲੋਂ ਆਪਣੇ ਪੁੱਤਰ ਨੂੰ ਹਮੇਸ਼ਾ ਲਈ ਜਿੰਦਾ ਰੱਖਣ ਲਈ ਇਹ ਵੱਡਾ ਕਾਰਜ ਕੀਤਾ ਗਿਆ ਹੈ ਤੇ ਜਿਸ ਦੀ ਪ੍ਰਸ਼ੰਸਾ ਕਰਨੀ ਬਹੁਤ ਜ਼ਿਆਦਾ ਬੰਦੀ ਹੈ ਤੁਸੀਂ ਵੇਖ ਰਹੇ ਹੋ ਨੰਗਲ ਸਿਟੀ ਅਪਡੇਟ ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ ਨੌਜਵਾਨ ਸਿਰਫ ਉਮਰ 19 ਸਾਲ ਅਰਸ਼ਦੀਪ ਜਿਨ੍ਹਾਂ ਦੇ ਪਿਤਾ ਨਰੇਸ਼ ਤੇਮਾਨ ਲਾਡੀ ਜੀ ਕਾਂਗੜ ਤੋਂ ਭਾਰਤੀ ਫੌਜ ਵਿੱਚ ਹੌਲਦਾਰ ਹੈ ਇਨਾਂ ਦੇ ਬੇਟੇ ਨੇ ਆਪਣੀ ਜ਼ਿੰਦਗੀ ਬੇਸ਼ੱਕ ਚਲੀ ਗਈ ਦਰਦਨਾਤ ਖਾਸੇ ਵਿੱਚ ਪਰਿਵਾਰ ਲਈ ਵੱਡਾ ਘਾਟਾ ਹੈ ਮਾਤਾ ਪਿਤਾ ਲਈ ਭੈਣ ਲਈ ਬਹੁਤ ਵੱਡਾ ਘਾਟਾ ਹੈ ਉਹਦੇ ਦੋਸਤਾਂ ਮਿੱਤਰਾਂ ਪਰਿਵਾਰਕ ਮੈਂਬਰਾਂ ਰਿਸ਼ਤੇਦਾਰਾਂ ਲਈ ਇਹ ਅਸਹਿਨੀਆਂ ਦੁੱਖ ਹੈ ਪਰ ਦੇਖੋ ਇਸ ਪ੍ਰਕਾਰ ਪਰਿਵਾਰ ਦਾ ਕਿੱਡਾ ਬੜਾ ਉਦਮ ਹੈ ਕਿ ਨੌਜਵਾਨ ਦੀ ਮੌਤ ਤੋਂ ਬਾਅਦ ਉਸਦੇ ਬੇਸ਼ਕੀਮਤੀ ਅੰਗ ਜਿਹਦੇ ਨਾਲ ਪੰਜ ਜਾਨਾਂ ਜਿਹੜੀਆਂ ਦੁਬਾਰਾ ਉਹ ਵੀ ਭਾਰਤੀ ਫੌਜ ਦੇ ਜਵਾਨਾਂ ਦੇ ਕੰਮ ਆਏ ਨੇ ਜਿਹਦੇ ਵਿੱਚ ਉਹਨਾਂ ਨੇ ਹਾਰਟ ਉਹਦਾ ਦੋ ਹੀ ਅੱਖਾਂ ਦੋ ਹੀ ਕਿਡਨੀਆਂ ਚਾਰ ਚੀਜ਼ਾਂ ਇਹਨਾਂ ਵਿੱਚੋਂ ਅੱਖਾਂ ਤੇ ਕਿਡਨੀਆਂ ਚੰਡੀ ਮੰਦਰ ਦੇ ਸਟਾਫ ਵੱਲੋਂ ਟ੍ਰਾਂਸਪਲੈਂਟ ਵੀ ਕਰ ਦਿੱਤੀਆਂ ਗਈਆਂ ਜੋ ਪਤਾ ਚੱਲਿਆ ਏ ਚਾਰ ਜ਼ਿੰਦਗੀਆਂ ਰੁਸ਼ਨਾ ਗਿਆ ਜਾਂਦਾ ਜਾਂਦਾ ਹਾਰਟ ਟ੍ਰਾਂਸਪਲੈਂਟ ਦੇ ਵਿੱਚ ਥੋੜੀ ਜਿਹੀ ਕਹਿ ਲਈਏ ਅਸੀਂ ਪਰਿਵਾਰ ਵੱਲੋਂ ਤਾਂ ਕੋਈ ਢਿੱਲ ਨਹੀਂ ਸੀਗੀ ਪਰ ਸਿਸਟਮਾਂ ਦੀ ਅੱਜ ਕੱਲ੍ਹ ਹਜੇ ਇੰਨੀ ਘਾਟ ਆ ਕਿ ਉਹ ਹਜੇ ਸਫਲਤਾਪੂਰਵਕ ਟ੍ਰਾਂਸਪਲੈਂਟ ਨਹੀਂ ਕਰ ਪਾਏ ਉਹਦਾ ਇੱਕ ਸਮਾਂ ਹੁੰਦਾ ਏ ਖੈਰ ਇਹਨਾਂ ਨੇ ਤਾਂ ਪੰਜੇ ਚੀਜ਼ਾਂ ਦਾਨ ਕੀਤੀਆਂ ਸੂਪਰਮਾਤਮਾ ਇਸ ਵੇਲੇ ਇਸ ਘੜੀ ਦੇ ਵਿੱਚ ਐਨੇ ਦੁੱਖ ਦੇ ਵਿੱਚ ਐਡੇ بڑے ਉਦਮ ਦੇ ਲਈ ਜਿੱਥੇ ਪਰਿਵਾਰ ਦੇ ਅਸੀਂ ਸਾਰੇ ਹੀ ਧੰਨਵਾਦੀ ਵੀ ਆ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਵੀ ਖੜੇ ਆ ਉੱਥੇ ਇੱਕ ਮੈਸੇਜ ਵੀ ਹੈ ਕਿ ਐਦਾਂ ਦੀ ਘੜੀ ਵਿੱਚ ਵੀ ਦੂਜਿਆਂ ਦੀ ਜਾਨ ਬਚਾਉਣ ਨੂੰ ਇਹਨਾਂ ਪਰਿਵਾਰਾਂ ਤੋਂ ਸਾਨੂੰ ਸਹਿਦ ਲੈਣ ਦੀ ਲੋੜ ਹੈ ਔਰ ਇਸ ਦੁੱਖ ਦੀ ਘੜੀ ਵਿੱਚ ਪਰਮਾਤਮਾ ਇਹਨਾਂ ਦੇ ਉੱਤੇ ਇਹਨਾਂ ਨੂੰ ਇਹ ਸਾਰਾ ਹੀ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਜਿੰਨੇ ਵੀ ਮੇਰੇ ਨੌਜਵਾਨ ਸਾਥੀ ਵੀਰ ਐ ਹੋਰ ਵੀ ਲੋਕ ਐ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਥੋੜਾ ਜਿਹਾ ਸਜਗ ਹੋਣ ਦੀ ਲੋੜ ਹੈ ਲੋਕਲ ਲੈਵਲ ਤੇ ਤਾਂ ਟ੍ਰੈਫਿਕ ਘੱਟ ਹੁੰਦੀ ਹੈ ਜੇ ਤੁਸੀਂ ਥੋੜਾ ਜਿਹਾ ਅੱਗੇ ਪਿੱਛੇ ਨਿਕਲਦੇ ਹੋ ਤਾਂ ਸਾਨੂੰ ਸਾਰੇ ਟ੍ਰੈਫਿਕ ਨਿਯਮਾਂ ਨੂੰ ਹਰ ਵੇਲੇ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਜਿਹਾ ਹਾਦਸਾ ਫਿਰ ਨਾ ਹੋਵੇ ਕਿਸੇ ਮਾਂ ਦਾ ਪੁੱਤ ਨਾ ਵਿਛੜੇ ਸਤਿ ਸ਼੍ਰੀ ਅਕਾਲ ਜੀ ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਘਟੀ ਹੈ ਜਿਹੜਾ ਕਿ ਨੌਜਵਾਨ 19 ਸਾਲ ਦਾ ਹਰਦੀਪ ਸਿੰਘ ਪੁੱਤਰ ਨਰੇਸ਼ ਕੁਮਾਰ ਇਹ ਜੀ ਜਿਹੜੇ ਕਹੋਲਦਾਰ ਹੈ ਪਿੰਡ ਕੰਗੜ ਦਾ ਵਾਸੀ ਹੈ ਇਹ ਜਿਹੜੀ ਘਟਨਾ ਘਟੀ ਹੈ ਸਾਡੇ ਸਾਰੇ ਆਬਾਦ ਦਾ ਬਹੁਤ ਦੁਖਦਾਈ ਘਟਨਾ ਹੈ ਸਾਡੇ ਇਲਾਕੇ ਵਾਸਤੇ ਵੀ ਸਾਡੇ ਪਿੰਡ ਵਾਸਤੇ ਵੀ ਔਰ ਸਨਾਨ ਨੇ ਜਿਹੜਾ ਹੈ ਉਹਨਾਂ ਦੇ ਇਹ ਘਟਨਾ ਘਟਣ ਤੋਂ ਬਾਅਦ ਇੱਕ ਬਹੁਤ بڑا ਅਪਰਾਧਾ ਵੀ ਕੀਤਾ ਹੈ ਕਿ ਜਿਹੜਾ ਉਹਨਾਂ ਦੇ ਸਰੀਰ ਦੇ ਅੰਗਦਾਨ ਕੀਤੇ ਆ ਉਹਦੇ ਵਾਸਤੇ ਵੀ ਇੱਕ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਔਰ ਸਾਡੇ ਨਗਰ ਦਾ ਵੀ ਇਸ ਗੱਲ ਦੇ ਨਾਲ ਬਹੁਤ ਬੜਾ ਮਾਣ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਥੋੜੀ ਜੀ ਹੋਰ ਸੋਚ ਰੱਖਣੀ ਚਾਹੀਦੀ ਹੈ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਜਿਹੜੀ ਟ੍ਰੈਫਿਕ ਹੈ ਉਹਦਾ ਬਿਲਕੁਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਔਰ ਜੇ ਅਸੀਂ ਬਾਈਕ ਤੇ ਜਾਂਦੇ ਹਾਂ ਤਾਂ ਵੀ ਸਾਨੂੰ ਆਪਣੇ ਉਹਦੇ ਕੰਟਰੋਲ ਦੇ ਵਿੱਚ ਲਾਉਣਾ ਚਾਹੀਦਾ ਹੈ ਔਰ ਜੇ ਕੋਈ ਸਾਥੀ ਸਾਡਾ ਸਾਨੂੰ ਪਾਸ ਕਰਦਾ ਹੈ ਉਹਨੂੰ ਵੀ ਸਾਡਾ ਧਿਆਨ ਰੱਖਣਾ ਚਾਹੀਦਾ ਹੈ ਔਰ ਦੂਸਰਾ ਨੰਬਰ ਬੇਨਤੀ ਇਹ ਹੈ ਕਿ ਰੋਡਾਂ ਦੇ ਨਾਲ ਅਸੀਂ ਗੱਡੀਆਂ ਖੜੀਆਂ ਕਰ ਦਿੰਦੇ ਆ ਜਾਂ ਕੋਈ ਨਾ ਕੋਈ ਸਮਾਨ ਰੱਖ ਦਿੰਦੇ ਆ ਜਿਹਦੇ ਨਾਲ ਵੀ ਬਹੁਤ ਹਾਸੇ ਜਿਹੜੇ ਆ ਹੁੰਦੇ ਆ ਔਰ ਇਸ ਕਰਕੇ ਕਿ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਵੀ ਇਸ ਗੱਲ ਬਾਰੇ ਤਾਂ ਧਿਆਨ ਦੇਣਾ ਚਾਹੀਦਾ ਹੈ ਔਰ ਇਹਨਾਂ ਨੀਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਮੈਂ ਬਲਦੇਵ ਰਾਜ ਤੋਹਣ ਪਿੰਡ ਕੰਗ ਸਰਪੰਚ